ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਨਿਊ ਵੀਡੀਓ 'ਚ ਤੇ ਅੱਜ ਆਪਾਂ ਪਹੁੰਚੇ ਹਾਂ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ। ਤੇ ਬਣੇ ਰਹੋ ਵੀਡੀਓ 'ਚ। ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਜੀ। ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ। ਬਣੇ ਰਹੋ ਵੀਡੀਓ 'ਚ। ਉਹ ਤੋਂ ਬਾਅਦ ਲਿਆ ਜੀ ਬੱਸ ਸਟੈਂਡ ਤੋਂ ਆਪਾਂ ਈ ਰਿਕਸ਼ਾ। ਈ ਰਿਕਸ਼ੇ 'ਚ ਬਹਿ ਕੇ ਚੱਲੇ ਆਪਾਂ ਸ਼੍ਰੀ ਦਰਬਾਰ ਸਾਹਿਬ। ਦਰਬਾਰ ਸਾਹਿਬ ਜਾਂਦੇ ਜਾਂਦੇ ਹੋ ਗਿਆ ਸੀਗਾ ਇੱਕ ਛੋਟਾ ਜਿਹਾ ਕਾਂਡ। ਬਣੇ ਰਹੋ ਵੀਡੀਓ 'ਚ। ਵੀਡੀਓ 'ਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਜਾਣਾ। ਆਹ ਮੋੜ ਨੂੰ ਕ੍ਰੋਸ ਕਰਦੇ ਹੋਏ ਇੱਕ ਅੰਕਲ ਦਾ ਈ ਰਿਕਸ਼ਾ ਦੂਜੇ ਅੰਕਲ ਦੇ ਰਿਕਸ਼ੇ ਨਾਲ ਟਕਰਾ ਗਿਆ ਸੀਗਾ। ਸੋ ਇਹਨਾਂ ਦੀ ਹੋ ਗਈ ਸੀਗੀ ਆਪਸ 'ਚ ਅੱਗੇ ਜਾ ਕੇ ਬਹਿਸ ਵਸਾਈ। ਤਾਂ ਦੇਖਿਓ, ਬਣੇ ਰਹੋ ਵੀਡੀਓ 'ਚ। ਇੰਨੇ ਵੀ ਨਹੀਂ ਹੋਈ, ਥੋੜ੍ਹੀ ਹੋਈ ਸੀਗੀ। ਫਾਈਨਲੀ ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਹੀ ਸਾਹਮਣੇ। ਸੋ ਇਹ ਗੁਰਦੁਆਰਾ ਸਾਹਿਬ ਤੋਂ ਪੰਜ ਸੌ ਮੀਟਰ ਦੀ ਦੂਰੀ 'ਤੇ ਹੈ। ਬਣੇ ਰਹੋ ਵੀਡੀਓ 'ਚ। ਇਹ ਆਪਾਂ ਆ ਗਏ ਸੀਗੇ ਦੂਜੀ ਸਾਈਡ ਇੱਧਰ। ਇਹ ਹੈ ਜੀ ਰੰਗਲਾ ਪੰਜਾਬ, ਤੁਸੀਂ ਦੇਖ ਰਹੇ ਹੋ, ਇਹ ਰੰਗਲਾ ਪੰਜਾਬ ਹੈ ਜੀ। ਆਪਾਂ ਇਸ ਤੋਂ ਬਾਅਦ ਗਏ ਜੀ ਆਪਾਂ ਗੁਰਦੁਆਰਾ ਟਾਹਲੀ ਸਾਹਿਬ, ਜਿੱਥੇ ਗੁਰੂ ਅਰਜਨ ਦੇਵ ਬੈਠ ਕੇ ਸੰਗਤਾਂ ਤੋਂ ਸਰੋਵਰ ਸਾਹਿਬ ਦੀ ਸੇਵਾ ਕਰਵਾਇਆ ਕਰਦੇ ਸਨ। ਸੋ ਅੱਜ ਵੀ ਆਹ ਸੇਵਾ ਚੱਲਦੀ ਪਈ ਹੈ ਜੀ। ਸੋ ਸੰਗਤਾਂ ਸੇਵਾ ਕਰ ਰਹੀਆਂ ਆਪਦੀ। ਸੋ ਇਹ ਉਹ ਸਰੋਵਰ ਹੈ ਜੀ, ਦੁਨੀਆ ਦਾ ਅਤੇ ਇਤਿਹਾਸ ਦਾ ਪਹਿਲਾ ਸਰੋਵਰ ਹੈ ਜੀ। ਸੇਵਾ ਗੁਰੂ ਅਰਜਨ ਦੇਵ ਸਾਹਿਬ। ਆਹ ਤੁਸੀਂ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਦਾ ਇਤਿਹਾਸ ਪੜ੍ਹ ਸਕਦੇ ਹੋ ਜੀ। ਸੋ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਇੱਥੇ ਬੈਠ ਕੇ ਜੋ ਕਿ ਸੰਗਤਾਂ ਤੋਂ ਸੇਵਾ ਕਰਵਾਈ ਸੀ। ਸੰਗਤਾਂ ਤੋਂ ਗੁਰੂ ਅਰਜਨ ਦੇਵ ਸਾਹਿਬ ਜੀ ਇਸ ਟਾਹਲੀ ਦੇ ਨੀਚੇ ਬੈਠ ਕੇ ਵਿਚਾਰ ਕਰਦੇ ਸੀ ਅਤੇ ਸਰੋਵਰ ਸਾਹਿਬ ਦੀ ਸੇਵਾ ਕਰਵਾਇਆ ਕਰਦੇ ਸਨ। ਸੋ ਇਹ ਹੈ ਜੀ ਉਹ ਪਵਿੱਤਰ ਗੁਰਦੁਆਰਾ ਸਾਹਿਬ। ਇੱਥੇ ਲੰਗਰ ਦੀ ਪਵਿੱਤਰ ਸੇਵਾ ਵੀ ਚੌਵੀ ਘੰਟੇ ਚੱਲਦੀ ਰਹਿੰਦੀ ਹੈ ਜੀ ਲੰਗਰ ਦੇ ਵਿੱਚ। ਆ ਇੱਥੇ ਆਂਟੀ ਬੈਠੀ ਹੈ ਜੀ ਇੱਕ, ਜੋ ਕਿ ਕਬੂਤਰਾਂ ਨੂੰ ਦਾਣਾ ਪਾਉਣ ਲਈ। ਉਹ ਤੋਂ ਬਾਅਦ ਆਪਾਂ ਚੱਲੇ ਸੀ ਜੀ ਬਾਘਾ ਬਾਰਡਰ 'ਤੇ ਪਰੇਡ ਦੇਖਣ। ਬਣੇ ਰਹੋ ਵੀਡੀਓ 'ਚ। ਅਤੇ ਆਪਾਂ ਆ ਗਏ ਸੀਗੇ ਬਾਘਾ ਬਾਰਡਰ। ਬਾਘਾ ਬਾਰਡਰ 'ਤੇ ਪਰੇਡ ਦੇਖ ਕੇ ਉਹ ਤੋਂ ਬਾਅਦ ਕਰਾਊਡ ਦੇਖੋ ਕਿੰਨਾ ਸੀਗਾ। ਲੋ ਜੀ, ਆਪਾਂ ਆ ਗਏ ਸੀਗੇ ਸ਼੍ਰੀ ਦਰਬਾਰ ਸਾਹਿਬ ਅਤੇ ਉਹ ਤੋਂ ਬਾਅਦ ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਆਪਾਂ ਆ ਗਏ ਸੀਗੇ। ਲੋ ਜੀ, ਆਪਾਂ ਆ ਗਏ ਸੀਗੇ ਸ਼੍ਰੀ ਦਰਬਾਰ ਸਾਹਿਬ ਗੋਲਡਨ ਟੈਂਪਲ। ਸੋ ਕਰੋ ਜੀ ਦਰਸ਼ਨ। ਦਰਸ਼ਨ ਕਰਨ ਤੋਂ ਬਾਅਦ ਆਪਾਂ ਛਕਿਆ ਜੀ ਲੰਗਰ ਅਤੇ ਲੰਗਰ ਛਕਣ ਤੋਂ ਬਾਅਦ, ਸੋ ਅਗਰ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ ਅਤੇ ਵੀਡੀਓ ਅਤੇ ਆਪਣੇ ਛੋਟੇ ਵੀਰ ਨੂੰ ਕਰੋ ਸਪੋਰਟ।